ਤੁਸੀਂ ਵੀ ਕੱਚੇ ਦੁੱਧ ਦੇ ਵਿੱਚ ਦੋ ਚੀਜ਼ਾਂ ਮਿਕਸ ਕਰਕੇ ਲਗਾਉਂਦੇ ਹੋ, ਜਿਨ੍ਹਾਂ ਦਾ ਸਕਿਨ ਡਰਾਈ ਹੈਗੀ ਹੈ ਜਾਂ ਕਾਲਾਪਨ ਆ ਗਿਆ ਹੈ ਜਾਂ ਧੁੱਪ ਦੇ ਕਾਰਨ ਜਿਹੜੇ ਨੇ ਝੁਲਸ ਗਿਆ ਫੇਸ, ਜਾਂ ਤੁਹਾਡੇ ਇੱਕਦਮ ਮਤਲਬ ਕਿ ਕਾਲਾਪਨ ਛਾ ਰਿਹਾ ਹੈ ਨਾ ਚਿਹਰੇ ਤੇ, ਡੱਬ ਖੜੱਬਾ ਜਿਹਾ ਚਿਹਰਾ ਹੋ ਰਿਹਾ ਹੈ, ਤੇ ਉਹਨੂੰ ਠੀਕ ਕਰਨ ਲਈ ਮੈਂ ਤੁਹਾਨੂੰ ਦੱਸਦੀ ਹਾਂ, ਬਹੁਤ ਵਧੀਆ ਰੈਮਡੀ ਹੈ। ਹੋਮਮੇਡ ਰੈਮਡੀ ਜਿਹੜੀ ਘਰ ਵਿੱਚ ਬਣਾ ਕੇ ਤੇ ਆਪਾਂ ਇਸਤੇਮਾਲ ਕਰ ਸਕਦੇ, ਨਾਲੇ ਚਿਹਰੇ ਨੂੰ ਠੰਡਕ ਪਹੁੰਚਾਉਣਗੇ, ਨਾਲੇ ਸ਼ੀਸ਼ੇ ਵਰਗਾ ਗਲੋ ਦੇਣਗੇ। ਜਿਵੇਂ ਸ਼ੀਸ਼ਾ ਚਮਕਦਾ ਹੁੰਦਾ ਨਾ, ਉਸ ਤਰੀਕੇ ਨਾਲ ਤੁਹਾਡੀ ਸਕਿਨ ਜਿਹੜੀ ਹੈ ਚਮਕਦਾਰ ਹੋ ਜਾਵੇਗੀ। ਕੋਈ ਕਰੀਮ ਲਗਾਉਣ ਦੀ ਜ਼ਰੂਰਤ ਪੈਣੀ, ਕੋਈ ਸਨਸਕ੍ਰੀਮ ਜ਼ਰੂਰਤ ਨਹੀਂ ਪੈਣੀ, ਕੋਈ ਵੀ ਐਦਾਂ ਦਾ ਐਰਾ ਵਗੈਰਾ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ ਹੈਗੀ। ਜਿੱਦਾਂ ਮੇਰੀ ਸਕਿਨ ਦੇਖੋ, ਮੈਂ ਕੋਈ ਵੀ ਮਤਲਬ ਕਿ ਕੋਈ ਕਰੀਮ ਨਹੀਂ ਇਸਤੇਮਾਲ ਕੀਤੀ ਹੈਗੀ, ਕਿਉਂਕਿ ਮੈਂ ਕਰਦੀ ਨਹੀਂ ਹੈਗੀ। ਤੁਹਾਨੂੰ ਜਿਹੜੀਆਂ ਹੋਮਮੇਡ ਰੈਮਡੀਆਂ ਹੁੰਦੀਆਂ ਨੇ, ਤੁਹਾਨੂੰ ਆਪਣੇ ਫੇਸ ਤੇ ਅਪਲਾਈ ਕਰਕੇ ਦੱਸਦੀ ਹਾਂ। ਇਸ ਕਰਕੇ ਮੈਂ ਕੋਈ ਵੀ ਕਰੀਮ ਨਹੀਂ ਲਗਾਉਂਦੀ, ਕੋਈ ਸਨਸਕ੍ਰੀਮ ਨਹੀਂ ਲਗਾਉਂਦੀ, ਕੁਛ ਨਹੀਂ ਲਗਾਉਂਦੀ, ਕੋਈ ਪਾਊਡਰ ਨਹੀਂ ਲਗਾਉਂਦੀ ਹੈਗੀ। ਸਿਰਫ ਇੱਕ ਥੋੜ੍ਹੀ ਜਿਹੀ ਲਿਪਸਟਿਕ ਹੈ ਤੇ ਸੰਦੂਰ ਭਰਿਆ ਹੋਇਆ, ਕਿਉਂਕਿ ਮੈਂ ਕਿਤੇ ਗਈ ਹੋਈ ਸੀਗੀ ਤੇ ਉੱਥੋਂ ਆਈ ਆ ਬਾਹਰੋਂ, ਠੀਕ ਹੈ, ਕਿਤੇ ਗਈ ਸੀ, ਆਈ ਆ ਤੇ ਚਿਹਰੇ ਤੇ ਮੇਰੇ ਡਸਟ ਲੱਗ ਰਹੀ ਹੈ। ਮੈਨੂੰ ਐਦਾਂ ਲੱਗ ਰਿਹਾ ਜਿਵੇਂ ਚਿਹਰਾ ਇੱਕਦਮ ਡਸਟ ਡਸਟ ਹੋਇਆ ਪਿਆ, ਪਸੀਨੇ ਨਾਲ ਚਿਪਚਪਾਹਟ ਵਾਲਾ ਹੋਇਆ ਪਿਆ। ਤੇ ਮੈਂ ਲੱਗੀ ਸੀ ਆਪਣੇ ਚਿਹਰੇ ਦੀ ਸਫਾਈ ਕਰਨ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੇ ਆ। ਜਿਹੜੀਆਂ ਭੈਣਾਂ ਦੇ ਡਰਾਈਨੈਸ ਹੈਗੀ ਚਿਹਰੇ ਤੇ, ਜਾਂ ਕਾਲਾਪਨ ਹੈਗਾ ਏ, ਜਾਂ ਚਿਹਰੇ ਤੇ ਗਲੋ ਨਹੀਂ ਹੈਗਾ, ਤੇ ਤੁਹਾਨੂੰ ਦੱਸਦੇ ਹਾਂ ਗਲੋ ਕਿੱਦਾਂ ਲੈ ਕੇ ਆਉਣਾ। ਉਹਦੇ ਲਈ ਤੁਸੀਂ ਕੀ ਲੈਣਾ? ਵਿਟਾਮਿਨ ਈ ਦਾ ਕੈਪਸੂਲ। ਅਗਰ ਤੁਹਾਡੇ ਕੋਲ ਆਇਲ ਹੈਗਾ ਵਿਟਾਮਿਨ ਈ ਦਾ ਤੇ ਉਹ ਲੈ ਸਕਦੇ ਹੋ, ਅਗਰ ਤੁਹਾਡੇ ਕੋਲ ਐਦਾਂ ਦਾ ਕੈਪਸੂਲ ਹੈਗਾ ਤੇ ਇਹ ਲੈ ਸਕਦੇ ਹੋ, ਠੀਕ ਹੈ। ਦੂਸਰੀ ਚੀਜ਼ ਤੁਸੀਂ ਕੀ ਲੈਣੀ ਹੈਗੀ ਹੈ? ਗਲਿਸਰੀਨ। ਗਲਿਸਰੀਨ ਮੇਰੀ ਫੇਵਰੇਟ ਹੈ, ਸਰਦੀ ਹੋਵੇ ਗਰਮੀ ਹੋਵੇ ਗਲਿਸਰੀਨ ਮੈਂ ਜ਼ਰੂਰ ਅਪਲਾਈ ਕਰਦੀ ਹਾਂ। ਇਹਦੇ ਨਾਲ ਕੀ ਹੁੰਦਾ ਹੈ, ਚਿਹਰੇ ਤੇ ਨਾ ਇੱਕਦਮ ਸੌਫਟ ਜਿਹਾ ਚਿਹਰਾ ਹੋ ਜਾਂਦਾ, ਇੱਕਦਮ ਗਲੋਇੰਗ ਚਿਹਰਾ ਹੋ ਜਾਂਦਾ ਹੈ। ਕੋਈ ਵੀ ਕਰੀਮ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਕੋਈ ਵੀ ਸਨਸਕ੍ਰੀਨ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਕੁਝ ਵੀ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ ਜਦੋਂ ਮੈਂ ਗਲਿਸਰੀਨ ਲਗਾ ਲੈਂਦੀ ਹਾਂ ਚਿਹਰੇ ਤੇ। ਐਦਾਂ ਨਹੀਂ ਅਪਲਾਈ ਕਰਨੀ, ਕਿਹੜੀ ਕਿਹੜੀ ਚੀਜ਼ਾਂ ਵਿੱਚ ਅਪਲਾਈ ਕਰਦੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ। ਬਹੁਤ ਸਾਰੀਆਂ ਵੀਡੀਓ ਮੈਂ ਐਦਾਂ ਦੀ ਅਪਲੋਡ ਕੀਤੀਆਂ ਹੋਈਆਂ ਨੇ ਕਿ ਜਿਹਦੇ ਨਾਲ ਸਾਡੀ ਸਮੱਸਿਆ ਜਿਹੜੀ ਸਕਿਨ ਦੀ ਕੋਈ ਵੀ ਸਮੱਸਿਆ ਉਹਦੇ ਨਾਲ ਠੀਕ ਹੋ ਜਾਂਦੀ ਹੈ। ਸਵੇਰੇ ਵੀ ਵੀਡੀਓ ਪਾਈ ਸੀਗੀ ਮੁਲਤਾਨੀ ਮਿੱਟੀ ਵੀ ਕਿੱਦਾਂ ਲਗਾਉਣੀ ਹੈ, ਜਿਨ੍ਹਾਂ ਦੇ ਚਿਹਰੇ ਤੇ ਝੁਰੜੀਆਂ ਨੇ, ਝੁਰੜੀਆਂ ਨੂੰ ਠੀਕ ਕਰਨ ਲਈ ਉਹ ਵੀਡੀਓ ਤੁਸੀਂ ਜ਼ਰੂਰ ਦੇਖਣੀ ਹੈ। ਤੇ ਚਲੋ ਜੀ, ਆਪਾਂ ਦੇਖੋ ਕੱਚਾ ਦੁੱਧ ਲਿਆ, ਲੱਗੀ ਮੈਂ ਆਪਣੇ ਚਿਹਰੇ ਦੀ ਸਫਾਈ ਕਰਨ ਵਾਸਤੇ। ਕੱਚਾ ਦੁੱਧ ਲਿਆ ਤੇ ਵਿਟਾਮਿਨ ਈ ਦਾ ਕੈਪਸੂਲ। ਲਓ ਜੀ, ਤੁਸੀਂ ਸੋਚਦੇ ਹੋਣੇ ਆ ਕਿ ਮੂੰਹ ਦੇ ਨਾਲ ਹੀ ਲੱਗ ਗਈ ਹੈ ਨਾ, ਕਿਉਂਕਿ ਇਹ ਮੈਂ ਖਾ ਵੀ ਲੈਣੀ ਹੁੰਦੀ ਹਾਂ। ਮੈਂ ਅੱਗੇ ਵੀ ਦੱਸਿਆ ਸੀਗਾ, ਹਫਤੇ 'ਚ ਮੈਂ ਦੋ ਕੈਪਸੂਲ ਖਾ ਲੈਣੀ ਹੁੰਦੀ ਹਾਂ, ਰਾਤ ਨੂੰ ਖਾਣੇ ਨੇ, ਪਾਣੀ ਨਾਲ ਖਾਣੀ ਹੁੰਦੀ ਹਾਂ, ਠੀਕ ਹੈ, ਸੌਣ ਲੱਗੇ। ਤੇ ਆਹ ਦੇਖੋ, ਇਹਦੇ ਵਿੱਚ ਪਾ ਲਿਆ ਆਪਾਂ ਕੈਪਸੂਲ। ਚਲੋ ਜੀ, ਹੱਥ ਨਾਲ ਹੀ ਇਹਨੂੰ ਮਿਕਸ ਕਰ ਦਿੰਦੇ ਆ। ਕੈਪਸੂਲ ਪਾ ਲਿਆ, ਠੀਕ ਹੈ ਜੀ। ਤੇ ਇਹਦੇ ਵਿੱਚ ਪਾ ਲੈਣਾ ਹੈ ਗਲਿਸਰੀਨ, ਤਿੰਨ ਚਾਰ ਬੂੰਦਾਂ ਇਹਦੇ ਵਿੱਚ ਪਾ ਲੈਣੀਆਂ ਨੇ ਆਪਾਂ ਗਲਿਸਰੀਨ, ਠੀਕ ਹੈ। ਦੋ ਤਿੰਨ ਚਮਚੇ ਦੁੱਧ ਦੇ ਲਏ ਹੋਏ ਨੇ, ਇੱਕ ਕੈਪਸੂਲ ਪਾ ਲਿਆ ਤੇ ਤਿੰਨ ਚਾਰ ਡ੍ਰੌਪਸ ਆਪਾਂ ਇਹਦੇ ਵਿੱਚ ਗਲਿਸਰੀਨ ਦੇ ਐਡ ਕਰ ਲੈਣੇ ਨੇ। ਤੇ ਆਹ ਦੇਖੋ, ਸੋਹਣਾ ਜਿਹਾ ਕਲੀਨਜ਼ਰ ਬਣ ਕੇ ਤਿਆਰ ਹੋ ਗਿਆ, ਜਿਹੜਾ ਸਾਡੀ ਸਕਿਨ ਨੂੰ ਕਲੀਨ ਕਰੇਗਾ। ਸਾਡੀ ਜਿੰਨੀ ਵੀ ਡਸਟ, ਜਦੋਂ ਆਪਾਂ ਕਿਤੋਂ ਆਨੇ ਆ ਨਾ, ਸਾਡਾ ਚਿਹਰਾ ਜਿਹੜਾ ਨਾ ਇੱਕਦਮ ਨਾ ਝੁਲਸ ਜਾਂਦਾ ਹੈ। ਜਿਵੇਂ ਹੁਣ ਧੁੱਪ ਪੈ ਰਹੀ ਹੈ, ਗਰਮੀ ਦੇ ਕਾਰਨ ਸਾਡੀ ਸਕਿਨ ਇੱਕਦਮ ਝੁਲਸ ਜਾਂਦੀ ਹੈ, ਜਾਂ ਸਕਿਨ ਤੇ ਕਾਲਾਪਨ ਆ ਜਾਂਦਾ ਹੈ, ਕਈਆਂ ਦੀ ਸਕਿਨ ਰੈੱਡ ਰੈੱਡ ਹੋ ਜਾਂਦੀ ਹੈ, ਕਈਆਂ ਦੇ ਨਾ ਸਨਟਾਈਨ ਹੋ ਜਾਂਦਾ ਬਹੁਤ ਹੀ ਜਲਦੀ, ਮਤਲਬ ਕਿ ਚਿਹਰੇ ਦਾ ਨਾਸ ਵੱਜ ਜਾਂਦਾ, ਜਾਂ ਬਾਹਰੋਂ ਧੂੜ ਧੱਪਾ ਜੋ ਵੀ ਹੈ ਨਾ ਸਾਡੀ ਸਕਿਨ ਦੇ ਅੰਦਰ ਅਬਜ਼ੋਰਬ ਹੋ ਜਾਂਦਾ ਹੈ, ਓਪਨ ਪੋਰਸ ਦੇ ਵਿੱਚ ਜਾ ਕੇ ਫਸ ਜਾਂਦਾ ਤੇ ਉਹ ਫਿਰ ਗੰਦਗੀ ਜਿਹੀ ਜਿਹੜੀ ਹੁੰਦੀ ਹੈ ਨਾ, ਮਤਲਬ ਕਾਫੀ ਰੂਪ ਧਾਰ ਲੈਂਦੀ ਹੈ ਸਾਡੀ ਸਮੱਸਿਆ ਤੇ, ਕਈ ਮਤਲਬ ਕਿ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਕਰਕੇ ਤੁਸੀਂ ਦੇਖੋ, ਜਦੋਂ ਵੀ ਤੁਸੀਂ ਬਾਹਰੋਂ ਆਉਂਦੇ ਆ, ਦੁੱਧ ਲਓ ਇਸ ਤਰੀਕੇ ਨਾਲ, ਥੋੜ੍ਹਾ ਜਿਹਾ ਠੰਡਾ ਠੰਡਾ ਲਓ, ਫਰਿੱਜ ਵਿੱਚੋਂ ਦੁੱਧ ਲਓ, ਕੱਚਾ ਹੋਵੇ, ਅਗਰ ਕੱਚਾ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ, ਉਬਲਿਆ ਹੈਗਾ ਹੈ ਉਹੀ ਲੈ ਸਕਦੇ ਹੋ ਤੁਸੀਂ। ਫਰਿੱਜ ਦੇ ਵਿੱਚ ਦੋ ਚਾਰ ਚਮਚੇ ਦੁੱਧ ਲੈਣੇ ਨੇ, ਇਸ ਤਰੀਕੇ ਨਾਲ ਕੈਪਸੂਲ ਪਾਓ। ਕੈਪਸੂਲ ਨਹੀਂ ਵੀ ਹੈਗਾ ਤੇ ਸਕਿਪ ਕਰ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ, ਪਾ ਲਓਗੇ ਤਾਂ ਸਭ ਤੋਂ ਵਧੀਆ ਹੋਵੇਗਾ। ਤੇ ਗਲਿਸਰੀਨ ਲੈਣੀ ਹੈ, ਗਲਿਸਰੀਨ ਮੇਨ ਜਿਹੜੀ ਹੈ ਉਹ ਮੈਂ ਲੈਣੀ ਹੁੰਦੀ ਹੈ। ਤੇ ਇਸ ਤਰੀਕੇ ਨਾਲ ਦੇਖੋ, ਆਪਾਂ ਚਿਹਰੇ ਦੀ ਕਰਨੀ ਹੈਗੀ ਹੁਣ ਸਫਾਈ। ਜਿੰਨੀ ਵੀ ਡਸਟ, ਜਿੰਨੀ ਵੀ ਗੰਦਗੀ ਜਿਹੜੀ ਚਿਹਰੇ ਦੇ ਵਿੱਚ ਫਸੀ ਹੈ, ਜਿਹੜੀ ਆਪਾਂ ਸਵੇਰੇ ਗਏ ਸੀਗੇ ਕਿਤੇ, ਤੇ ਫਿਰ ਮੈਂ ਜਦੋਂ ਆਈ ਆ, ਮਤਲਬ ਕਿ ਕੱਲ੍ਹ ਗਈ ਸੀਗੀ ਮੇਰੀ ਮੰਮੀ ਹੁਣਾਂ ਕੋਲੇ, ਤੇ ਫਿਰ ਮੈਂ ਆ ਗਈ ਆ ਵਾਪਸ, ਤੇ ਆਂਦਿਆਂ ਆਂਦਿਆਂ ਮੇਰਾ ਚਿਹਰਾ ਹੋ ਗਿਆ ਇੱਕਦਮ ਗੰਦਾ। ਆਈ ਤਾਂ ਮੈਂ ਮੋਟਰਸਾਈਕਲ ਤੇ, ਮੋਟਰਸਾਈਕਲ ਤੇ ਤੁਹਾਨੂੰ ਪਤਾ ਹੀ ਹੈ ਕਿੰਨੀ ਮਤਲਬ ਕਿ ਧੁੱਪ ਵੀ ਪੈਂਦੀ ਸਿੱਧੀ ਚਿਹਰੇ ਨੂੰ, ਔਰ ਜਿਹੜੀ ਡਸਟ ਹੁੰਦੀ ਹੈ ਉਹ ਇੰਨੀ ਮਤਲਬ ਕਿ ਉੱਡ ਰਹੀ ਹੈ ਹੁਣ ਗਰਮੀ ਕਾਰਨ, ਸੁੱਕੀਆਂ ਸੜਕਾਂ ਪਈਆਂ ਨੇ, ਮਿੱਟੀ ਇੰਨੀ ਉੱਡਦੀ ਪਈ ਹੈ, ਸਾਰੀ ਫੇਸ ਤੇ ਜੰਮ ਜਾਂਦੀ ਹੈ। ਤੇ ਆਹ ਦੇਖੋ, ਤੇ ਫੇਸ ਵੀ ਇੱਕਦਮ ਕਾਲਾ ਕਾਲਾ ਹੋ ਜਾਂਦਾ ਹੈ ਔਰ ਜਿਹੜੀ ਸਾਰੀ ਡਸਟ ਚਿੰਬੜ ਜਾਂਦੀ ਹੈ ਆਪਣੇ ਫੇਸ ਨੂੰ, ਤੇ ਸਕਿਨ ਦਾ ਗਲੋ ਵੀ ਗੁੰਮ ਹੋ ਜਾਂਦਾ। ਦੇਖੋ ਦੇਖੋ ਸਾਫ਼ ਹੋਈ ਜਾ ਰਿਹਾ ਤੇ ਕਿੰਨਾ ਦੇਖੋ ਸਾਫ਼ ਉੱਧਰ ਦੇਖੋ, ਤੁਸੀਂ ਦੇਖ ਸਕਦੇ ਹੋ ਲਾਈਵ, ਦੇਖੋ ਕਿੰਨਾ ਸਾਫ਼ ਹੋ ਰਿਹਾ ਨਾ, ਕਿੰਨੀ ਗੰਦਗੀ ਜਿਹੀ ਨਿਕਲ ਰਹੀ ਚਿਹਰੇ ਵਿੱਚੋਂ, ਜਿੰਨੀ ਜੰਮੀ ਸੀਗੀ, ਜਿੰਨੀ ਆਪਣੇ ਉੱਡ ਉੱਡ ਕੇ ਚਿਹਰੇ ਤੇ ਪਈ ਹੈ, ਸਾਰੀ ਹੀ ਗੰਦਗੀ ਇਸ ਤਰੀਕੇ ਨਾਲ ਆਪਾਂ ਇਹ ਕੱਢ ਲੈਣੀ ਹੈ। ਬਹੁਤ ਵਧੀਆ ਹੈਗਾ। ਇਸ ਤਰੀਕੇ ਨਾਲ ਕੱਚੇ ਦੁੱਧ ਦੇ ਵਿੱਚ ਤੁਸੀਂ ਇਹ ਵਾਲੀ ਚੀਜ਼ਾਂ ਜਿਹੜੀਆਂ ਨੇ ਮਿਲਾ ਕੇ ਫੇਸ ਨੂੰ ਸਾਫ਼ ਕਰਿਆ ਕਰੋ। ਬਹੁਤ ਹੀ ਵਧੀਆ ਸੀਰਮ ਤੁਹਾਨੂੰ ਮੈਂ ਦੱਸਿਆ, ਮਤਲਬ ਕਿ ਜਿਹੜਾ ਹੁੰਦਾ ਨਾ ਕਲੀਨਜ਼ਰ, ਬਹੁਤ ਵਧੀਆ ਕਲੀਨਜ਼ਰ ਹੈ ਜਿਹੜਾ। ਇਸ ਤਰੀਕੇ ਨਾਲ ਤੁਸੀਂ ਸਾਫ਼ ਕਰ ਲੈਣਾ ਆਪਣਾ। ਦੇਖੋ ਗਰਦਨ ਤੇ ਵੀ ਪਈ ਹੋਈ ਹੈ, ਆਹ ਦੇਖੋ, ਤੇ ਤੁਹਾਨੂੰ ਲੱਗ ਹੀ ਰਿਹਾ ਸਾਫ਼ ਹੋ ਗਿਆ ਨਾ। ਦੇਖੋ ਚਿਹਰਾ ਕਿੰਨਾ ਸਾਫ਼ ਲੱਗ ਰਿਹਾ, ਦੇਖੋ ਕਿੰਨੀ ਗੰਦਗੀ ਨਿਕਲੀ ਆ। ਦੇਖੋ ਕੈਮਰੇ 'ਚ ਸ਼ਾਇਦ ਘੱਟ ਨਜ਼ਰ ਆਉਂਦੀ ਹੋਵੇ। ਹਾਂ ਦੇਖੋ ਕਿੰਨੀ ਗੰਦੀ ਰੂੰ ਹੋ ਗਈ ਹੈ। ਦੁਬਾਰਾ ਲੈਣੀ ਆ ਸਾਫ਼ ਵਾਲੀ। ਇਸ ਤਰੀਕੇ ਨਾਲ ਤੁਸੀਂ ਆਪਣੇ ਫੇਸ ਨੂੰ ਕਰਨਾ ਹੈਗਾ ਸਾਫ਼, ਤੇ ਬਹੁਤ ਹੀ ਪਿਆਰਾ ਜਿਹਾ ਗਲੋ ਆ ਜਾਂਦਾ ਹੈ। ਦੇਖੋ ਕਿੰਨਾ ਪਿਆਰਾ ਜਿਹਾ ਚਿਹਰਾ ਹੋ ਗਿਆ, ਗਲੋ ਦੇਖੋ। ਤੇ ਚਿਹਰਾ ਅਗਰ ਤੁਸੀਂ ਡੇਲੀ ਇਸ ਤਰੀਕੇ ਨਾਲ ਕਰਦੇ ਹੋ, ਰੰਗ ਤੁਹਾਡਾ ਗੋਰਾ ਹੋ ਜਾਏਗਾ, ਸਾਫ਼ ਸੁਥਰਾ ਐਨ ਕਲੀਨ ਹੋ ਜਾਏਗਾ ਚਿਹਰਾ ਵੀ ਤੁਹਾਡਾ, ਤੇ ਜਿਹੜੀਆਂ ਵੀ ਪਰੇਸ਼ਾਨੀਆਂ ਤੁਹਾਡੇ ਚਿਹਰੇ ਤੇ ਨੇ ਨਾ, ਸਾਰੇ ਠੀਕ ਹੋ ਜਾਣੀਆਂ। ਕਈ ਵਾਰ ਹੁੰਦਾ ਨਾ ਚਿਹਰਾ, ਕਈ ਵਾਰ ਮੱਥਾ ਕਾਲਾ ਜਾਂ ਗੱਲਾਂ ਤੋਂ ਗੋਰਾ ਹੋ ਜਾਂਦਾ ਹੈ, ਮੱਥਾ ਥੋੜ੍ਹਾ ਕਾਲਾ ਕਾਲਾ ਲੱਗਣ ਲੱਗ ਜਾਂਦਾ, ਥੋੜ੍ਹਾ ਥੋੜ੍ਹਾ ਟੁਕੜਿਆਂ ਦੇ ਵਿੱਚ ਆਪਣਾ ਫੇਸ ਜਿਹੜਾ ਹੈ ਕਈ ਵਾਰ ਕਾਲਾ, ਕਈ ਵਾਰ ਗੋਰਾ ਇੱਦਾਂ ਹੋ ਜਾਂਦਾ, ਡਾਰਕ ਬਰਾਊਨ ਜਾਂ ਇੱਦਾਂ ਕਰਕੇ ਮਤਲਬ ਕਿ ਹੋ ਜਾਂਦੇ ਨੇ, ਪੈਚ ਜਿਹੇ ਬਣ ਜਾਂਦੇ ਕਈ ਵਾਰ। ਇਸ ਤਰੀਕੇ ਨਾਲ ਮੱਥੇ ਤੇ ਵੀ ਸਾਰੇ ਹੀ ਤੁਹਾਡੇ ਸਾਫ਼ ਹੋ ਜਾਣਗੇ ਔਰ ਰੰਗ ਵੀ ਤੁਹਾਡਾ ਇੱਕਦਮ ਸਾਫ਼ ਤੇ ਇੱਕਦਮ ਕਲੀਨ ਹੋ ਜਾਵੇਗਾ, ਠੀਕ ਹੈ। ਛੋਟੀ ਛੋਟੀਆਂ ਰੈਮਡੀਆਂ ਦੇਖੋ, ਛੋਟੀ ਛੋਟੀਆਂ ਚੀਜ਼ਾਂ ਨੇ, ਛੋਟੇ ਛੋਟੀਆਂ ਚੀਜ਼ਾਂ ਦੇ ਨਾਲ ਹੀ ਤੁਸੀਂ ਆਪਣੇ ਫੇਸ ਨੂੰ ਇੱਕਦਮ ਗਲੋਇੰਗ, ਇੱਕਦਮ ਚਮਕਦਾਰ ਬਣਾ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਕੱਚੇ ਦੁੱਧ ਦੇ ਵਿੱਚ ਇਹ ਚੀਜ਼ਾਂ ਮਿਕਸ ਕਰਕੇ ਲਗਾਉਣੀਆਂ ਨੇ ਚਿਹਰਾ ਇੱਕਦਮ ਤੁਹਾਡਾ ਸੌਫਟ ਤੇ ਮੁਲਾਇਮ ਹੋ ਜਾਵੇਗਾ, ਠੀਕ ਹੈ। ਤੇ ਮੈਂ ਵੀਡੀਓ ਸਵੇਰੇ ਪਾਈ ਸੀਗੀ, ਜਿਨ੍ਹਾਂ ਭੈਣਾਂ ਦੇ ਨਾ ਝੁਰੜੀਆਂ ਦੀ ਪ੍ਰੋਬਲਮ ਹੈ, ਜਿਨ੍ਹਾਂ ਦੇ ਰਿੰਕਲ ਹੋ ਗਏ ਨੇ। ਮੇਰੀ ਇਕਤਾਲੀ ਸਾਲ ਦੀ ਏਜ ਹੈ, ਤੁਸੀਂ ਮੇਰੀ ਸਕਿਨ ਦੇਖ ਸਕਦੇ ਹੋ। ਸਕਿਨ ਮੇਰੀ ਬਿਲਕੁਲ ਹੀ ਟਾਈਟ ਪਈ ਹੈ, ਕੋਈ ਰਿੰਕਲ ਨਹੀਂ, ਕੋਈ ਵੀ ਕਿਸੇ ਵੀ ਪ੍ਰਕਾਰ ਦਾ ਮਤਲਬ ਕਿ ਇਸ਼ੂ ਨਹੀਂ ਹੈਗਾ ਮੇਰੇ ਚਿਹਰੇ ਤੇ, ਕਿਉਂਕਿ ਮੈਂ ਆਪਣੀ ਕੇਅਰ ਕਰਦੀ ਰਹਿੰਦੀ ਹਾਂ। ਸਵੇਰੇ ਵੀਡੀਓ ਪਾਈ ਸੀ ਮੁਲਤਾਨੀ ਮਿੱਟੀ ਤੇ ਉਹਦੇ ਵਿੱਚ ਦੋ ਤਿੰਨ ਚੀਜ਼ਾਂ ਹੋਰ ਮਿਕਸ ਕਰਕੇ ਉਹ ਡੇਲੀ ਲਗਾਉਣ ਵਾਸਤੇ ਉਹਨਾਂ ਨੂੰ ਕਿਹਾ ਹੈ ਜਿਨ੍ਹਾਂ ਦੇ ਰਿੰਕਲ ਦੀ ਪ੍ਰੋਬਲਮ ਹੈ, ਜਿਨ੍ਹਾਂ ਦੀ ਸਕਿਨ ਲੂਜ਼ ਹੈ ਜਾਂ ਜਿਨ੍ਹਾਂ ਦੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਠੀਕ ਹੈ। ਤੇ ਉਹ ਤੁਸੀਂ ਆਪਣਾ ਉਹ ਲਗਾ ਕੇ ਫੇਸ ਪੈਕ ਆਪਣੇ ਚਿਹਰੇ ਦੀਆਂ ਝੁਰੜੀਆਂ ਠੀਕ ਕਰ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ, ਦੇਖੋ ਕਿੰਨਾ ਸਾਫ ਸੁਥਰਾ ਚਿਹਰਾ ਹੋ ਗਿਆ ਤੇ ਕਿੰਨਾ ਗਲੋਇੰਗ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ ਚਿਹਰੇ ਤੇ ਇੱਕਦਮ ਗਲੋ ਆ ਗਿਆ ਹੈ ਭਰ ਭਰ ਕੇ। ਦਸ ਪੰਦਰਾਂ ਮਿੰਟ ਤੁਸੀਂ ਮਸਾਜ ਕਰ ਵੀ ਲਓਗੇ ਨਾ, ਮੈਨੂੰ ਤਾਂ ਬਹੁਤ ਵਧੀਆ ਲੱਗਦਾ। ਮੈਂ ਤਾਂ ਜ਼ਿਆਦਾ ਟਾਈਮ ਲਾ ਦਿੰਦੀ ਹੁੰਦੀ ਹਾਂ। ਅਗਰ ਦਸ ਮਿੰਟ ਵੀ, ਜੇ ਮੈਂ ਕਹਾਂ ਕਿ ਦਸ ਮਿੰਟ ਵਿੱਚ ਅਸਰ ਹੋ ਜਾਏਗਾ ਚਿਹਰੇ ਦਾ, ਤੇ ਮੈਂ ਪੰਜ ਮਿੰਟ ਵੱਧ ਹੀ ਲਾਉਂਦੀ ਹੁੰਦੀ ਹਾਂ, ਤਾਂ ਜੋ ਜਿਹੜਾ ਚਿਹਰਾ ਇੱਕਦਮ ਸੋਫਟ ਤੇ ਇੱਕਦਮ ਮੁਲਾਇਮ ਰਹੇ। ਦੇਖੋ, ਰੂੰ ਵਾਂਗੂ ਚਿਹਰਾ ਹੋ ਜਾਂਦਾ ਹੈ, ਬਹੁਤ ਹੀ ਸੋਫਟ ਜਿਹਾ ਹੋ ਗਿਆ ਹੈ। ਹਾਂ ਦੇਖੋ, ਤੇ ਜਦੋਂ ਮੈਨੂੰ ਵਾਸ਼ ਕਰਨਾ ਤੇ ਇੰਨਾ ਸੋਹਣਾ ਹੋ ਜਾਣਾ, ਕੋਈ ਵੀ ਸਨਸਕ੍ਰੀਮ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ ਹੈਗੀ, ਕੋਈ ਕਰੀਮ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ ਹੈਗੀ, ਕੁਝ ਨਹੀਂ ਲਗਾਉਣ ਦੀ ਜ਼ਰੂਰਤ ਪੈਣੀ ਹੈਗੀ ਤੇ ਚਿਹਰਾ ਸਾਡਾ ਇੱਕਦਮ ਸੋਹਣਾ ਗਲੋਇੰਗ ਹੋ ਜਾਂਦਾ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਮਸਾਜ ਕਰ ਲਓ। ਦੇਖੋ, ਸੌਫਟ ਹੋ ਗਿਆ ਨਾ ਚਿਹਰਾ, ਦੇਖੋ ਕਿੰਨਾ ਗਲੋ ਆਇਆ। ਦੇਖੋ, ਤੁਸੀਂ ਖੁਦ ਦੇਖ ਸਕਦੇ ਹੋ, ਡਸਟ ਉਤਰ ਗਈ ਚਿਹਰੇ ਤੋਂ, ਕਿੰਨਾ ਗਲੋ ਆ ਗਿਆ ਚਿਹਰੇ ਤੇ। ਆਹ ਦੇਖੋ, ਭਰ ਭਰ ਕੇ ਗਲੋ ਆ ਜਾਂਦਾ ਹੈ। ਅਗਰ ਡੇਲੀ ਤੁਸੀਂ ਇਸ ਤਰੀਕੇ ਨਾਲ ਆਪਣੇ ਚਿਹਰੇ ਦੀ ਸਫਾਈ ਕਰਦੇ ਹੋ, ਤੁਹਾਡਾ ਚਿਹਰਾ ਬਹੁਤ ਹੀ ਸਾਫ਼ ਸੁਥਰਾ ਔਰ ਗਲੋਇੰਗ ਹੋ ਜਾਵੇਗਾ, ਰੰਗ ਗੋਰਾ ਹੋ ਜਾਵੇਗਾ। ਅਗਰ ਤੁਸੀਂ ਆਪਣੇ ਬੱਚਿਆਂ ਦੇ ਇਸ ਤਰੀਕੇ ਨਾਲ ਕੋਟਨ ਦੇ ਨਾਲ ਉਹਦਾ ਚਿਹਰਾ ਸਾਫ਼ ਕਰਦੇ ਹੋ, ਬੱਚਿਆਂ ਦੇ ਰੰਗ ਵੀ ਗੋਰੇ ਰਹਿਣਗੇ ਤੇ ਸੌਫਟ ਰਹੇਗਾ ਚਿਹਰਾ, ਠੀਕ ਹੈ ਜੀ। ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ, ਠੀਕ ਹੈ। ਜਿੱਥੋਂ ਵੀ ਤੁਸੀਂ ਮੈਨੂੰ ਦੇਖ ਰਹੇ ਹੋ, ਆਪਣੀ ਜਗ੍ਹਾ ਦਾ ਨਾਮ, ਆਪਣੇ ਪਿੰਡ ਦਾ ਨਾਮ, ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖਣਾ, ਤਾਂ ਜੋ ਮੈਨੂੰ ਵੀ ਪਤਾ ਚੱਲੇ ਕਿ ਕਿੱਥੇ ਕਿੱਥੇ ਮੇਰੇ ਫਰੈਂਡਸ ਮੈਨੂੰ ਦੇਖ ਰਹੇ ਨੇ, ਮੇਰੀਆਂ ਭੈਣਾਂ ਮੈਨੂੰ ਦੇਖ ਰਹੀਆਂ ਨੇ। ਬਹੁਤ ਸਾਰਾ ਪਿਆਰ ਦੇਣ ਲਈ ਦਿਲੋਂ ਧੰਨਵਾਦ ਜੀ। ਤੇ ਹੁਣ ਮੈਂ ਆਪਣੇ ਫੇਸ ਨੂੰ ਵਾਸ਼ ਕਰਦੀ ਹਾਂ ਤੇ ਤੁਹਾਡੇ ਤੋਂ ਵੀ ਇਜਾਜ਼ਤ ਲੈਣੀ ਹਾਂ। ਫਿਰ ਮਿਲਦੇ ਹਾਂ ਜੀ ਨੈਕਸਟ ਵੀਡੀਓ ਨਾਲ। ਤੇ ਆਹ ਦੇਖੋ ਜੀ, ਦੁੱਧ ਸਾਰਿਆਂ ਦੇ ਘਰੇ ਹੁੰਦਾ ਏ, ਐਦਾਂ ਇਸਤੇਮਾਲ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ। Bye bye.